ਕਰਨ ਵਾਲੇ ਨਵ ਨਿਯੁਕਤ ਐਸਸੀ ਵਿੰਗ ਦੇ ਉਪ ਪ੍ਰਧਾਨ ਪੰਜਾਬ ਰਵਿੰਦਰ ਕੁਮਾਰ ਹੰਸ ਜੀ ਨਾਲ।
ਅ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮਹਿੰਦਰ ਸਿੰਘ ਸੀਟਾ ਜੀ, ਸਾਡੇ ਪੁਰਾਣੇ ਸਾਥੀ ਹੋ। ਤੁਹਾਡੇ ਚੈਨਲ ਦਾ ਧੰਨਵਾਦ, ਤੁਹਾਡੇ ਜਿੰਨੇ ਵੀ ਸ਼ਰੋਤਾਗਣ ਇਸ ਪ੍ਰੋਗਰਾਮ ਨੂੰ ਦੇਖ ਰਹੇ, ਸਭ ਦਾ ਧੰਨਵਾਦ। ਅ, ਅਰਵਿੰਦ ਕੇਜਰੀਵਾਲ ਜੀ, ਰਾਸ਼ਟਰੀ ਕਨਵੀਨਰ, ਮੁੱਖ ਮੰਤਰੀ ਦਿੱਲੀ, ਡਾਕਟਰ ਸੰਦੀਪ ਪਾਠਕ ਜੀ, ਰਾਸ਼ਟਰੀ ਜਨਰਲ ਸੈਕਟਰੀ, ਰਾਜ ਸਭਾ ਮੈਂਬਰ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਪੰਜਾਬ ਪ੍ਰਧਾਨ, ਪ੍ਰਿੰਸੀਪਲ ਬੁੱਧਰਾਮ ਜੀ, ਕਾਰਜਕਾਰੀ ਪ੍ਰਧਾਨ, ਐਮਐਲਏ, ਜਿਨ੍ਹਾਂ ਨੇ ਮੇਰੇ ਤੇ ਇਹ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਮੈਂ ਛੋਟਾ ਜਿਹਾ ਪਾਰਟੀ ਦਾ ਕਾਰਜਕਰਤਾ, ਚਾਹੇ ਸਮਾਜ 'ਚ ਮੇਰੀ ਕਾਫੀ ਪਕੜ ਹੋਵੇ ਅਨੁਸੂਚਿਤ ਜਾਤੀ, ਅਨੁਸੂਚਿਤ ਜਾਤੀ ਦੇ ਲੋਕਾਂ 'ਚ ਜਾਂ ਓਪਨ ਸਮਾਜ ਦੇ ਵੀ ਲੋਕਾਂ 'ਚ, ਪਰ ਮੈਂ ਬਹੁਤ ਛੋਟੇ ਜਿਹੇ ਪਦ ਤੇ ਕੰਮ ਕਰ ਰਿਹਾ ਸੀ ਇੱਕ ਵਲੰਟੀਅਰ ਜ਼ਿਲ੍ਹੇ ਦਾ, ਜਿਹਨੂੰ ਪਾਰਟੀ ਨੇ ਐਸਸੀ ਵਿੰਗ ਪੰਜਾਬ ਦਾ ਵਾਈਸ ਪ੍ਰਧਾਨ ਬਣਾਇਆ। ਔਰ ਇਹ ਪਾਰਟੀ ਦੀ ਦੂਰ ਅੰਦੇਸ਼ੀ ਹੈ ਕਿ ਇੱਕ ਛੋਟੇ ਤੋਂ ਛੋਟੇ ਵਲੰਟੀਅਰ ਨੂੰ ਵੀ ਉਹ ਪੰਜਾਬ ਔਰ ਨੈਸ਼ਨਲ ਲੈਵਲ ਦਾ ਅਹੁਦਾ ਦਿੰਦੇ ਆ। ਜਿੱਦਾਂ ਨਾਸ਼- ਰਾਸ਼ਟਰੀ ਪਾਰਟੀ ਹੈ, ਰਾਸ਼ਟਰੀ ਪਾਰਟੀ ਦਾ ਸਟੇਟ ਦਾ ਉਪ ਪ੍ਰਧਾਨ ਬਣਨਾ ਮੇਰੇ ਵਰਗੇ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਪੈਦਾ ਹੋਏ ਸਫਾਈ ਸੇਵਕ ਦੇ ਬੱਚੇ ਰਵਿੰਦਰ ਹੰਸ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ।
ਪੰਜਾਬ ਸਰਕਾਰ ਵੱਲੋਂ ਜੋ ਜੋ ਨਾਰਾ ਦਿੱਤਾ ਗਿਆ ਮਿਸ਼ਨ ਦੋ ਹਜ਼ਾਰ ਚੌਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਪੰਜਾਬ ਸਰਕਾਰ ਵੱਲੋਂ, ਪੰਜਾਬ ਸਰਕਾਰ ਨੇ ਮਿਸ਼ਨ ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਪਲੱਸ ਕਿਹਾ, ਤੋ ਇਹ ਭਗਵੰਤ ਮਾਨ ਜੀ ਨੇ ਤੇਰਾਂ ਪਲੱਸ ਕਿਹਾ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਉਹ ਤੇਰਾਂ ਪਲੱਸ ਹੀ ਹੋਏਗਾ, ਕਿਉਂਕਿ ਅ, ਸਾਡੀ ਪਾਰਟੀ ਮੰਦਰ, ਮਸਜਿਦ, ਗੁਰਦੁਆਰੇ ਦੇ ਨਾਂ ਤੇ, ਚਰਚ ਦੇ ਨਾਂ ਤੇ ਵੋਟ ਨਹੀਂ ਮੰਗਦੀ। ਉਹ ਤੇ ਪ੍ਰਮਾਤਮਾ ਇੱਕ ਆਸਥਾ ਦਾ ਕੇਂਦਰ ਹੈ। ਭਗਵਾਨ ਸਭ ਦੇ ਸਾਂਝੇ ਹੈ। ਰਾਮ, ਰਹੀਮ, ਅੱਲਾ, ਵਾਹਿਗੁਰੂ, ਸਭ ਯਿਸੂ ਇੱਕ ਹੈ। ਉਹ ਕਿਸੇ ਦੇ ਇਕੱਲੇ ਦੇ ਨਹੀਂ ਹੈ, ਸਭ ਦੇ ਹੈ। ਰਾਜਨੀਤਿਕ ਜੋ ਪਾਰਟੀ ਹੈ, ਜੋ ਰਾਜਨੀਤੀ ਹੈ, ਪਾਰਟੀ ਹੈ, ਸਰਕਾਰ ਹੈ, ਜੋ ਭਾਰਤੀ ਸੰਵਿਧਾਨ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਲਾ ਕੇ ਲਿਖਿਆ, ਇਹਦੇ ਪੰਡਤ ਜਵਾਹਰ ਲਾਲ ਨਹਿਰੂ ਮੈਂਬਰ ਸੀ, ਸਰਦਾਰ ਪਟੇਲ ਮੈਂਬਰ ਸੀ, ਮੌਲਾਨਾ ਆਜ਼ਾਦ ਮੈਂਬਰ ਸੀ, ਡਾਕਟਰ ਰਜਿੰਦਰ ਪ੍ਰਸਾਦ ਉਸ ਕਮੇਟੀ ਦੇ, ਪਾਰਲੀਮੈਂਟ ਕਮੇਟੀ ਦੇ ਚੇਅਰਮੈਨ ਸਨ, ਪ੍ਰਧਾਨ ਸਨ।
ਡਾਕਟਰ ਅੰਬੇਡਕਰ ਚੇਅਰਮੈਨ ਸਨ, ਉਸ ਸੰਵਿਧਾਨ ਦੇ ਵਿੱਚ ਕਿਹਾ ਸੀ ਵੀ ਇਹ ਲੋਕਤੰਤਰ ਦਾ ਬਹੁਤ ਵੱਡਾ ਸਤੰਭ ਹੈ। ਲੋਕਾਂ ਕੋਲ ਜਦੋਂ ਵੋਟਾਂ ਲੈ ਕੇ ਵੋਟਾਂ ਲੈਣ ਵਾਸਤੇ ਜਾਣਾ, ਤੁਸੀਂ ਪੰਜ ਸਾਲ ਦੀ ਕਾਰਗੁਜ਼ਾਰੀ ਲੈ ਕੇ ਜਾਣਾ ਕਿ ਅਸੀਂ ਕਿੰਨੇ ਲੋਕਾਂ ਨੂੰ ਐਜੂਕੇਸ਼ਨ ਦਿੱਤੀ ਹੈ ਨੇਤਾ ਨੇ, ਸਰਕਾਰ ਨੇ, ਕਿੰਨੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਹੈ, ਕਿੰਨੇ ਲੋਕਾਂ ਨੂੰ ਬਿਮਾਰੀਆਂ ਦੇ ਇਲਾਜ ਹਸਪੀਟਲ ਬਣਾਏ ਹੈ, ਕਿੰਨੇ ਸਕੂਲ ਬਣਾਏ ਹੈ, ਕਿੰਨੀ ਯੂਨੀਵਰਸਿਟੀ ਬਣਾਈ ਹੈ, ਕਿੰਨੀਆਂ ਸੜਕਾਂ ਬਣਾਈਆਂ, ਕਿੰਨੀਆਂ ਗਾਲੀਆਂ ਗਲੀਆਂ ਨਾਲੀਆਂ ਬਣਾਈਆਂ ਹੈ, ਕਿ ਲੋਕਾਂ ਨੂੰ ਰੋਟੀ, ਕੱਪੜਾ, ਮਕਾਨ ਦਿੱਤਾ। ਉਸ ਆਧਾਰ ਤੇ ਰਿਪੋਰਟ ਕਾਰਡ ਤੇ ਵੋਟ ਹੋਣੀ ਚਾਹੀਦੀ ਹੈ। ਇਹ ਸਾਡਾ ਸੰਵਿਧਾਨ ਕਹਿੰਦਾ, ਨਾ ਕਿ ਮੰਦਰ ਔਰ ਮਸਜਿਦ ਦੇ ਨਾਂ ਤੇ ਵੋਟ ਹੋਣੀ ਚਾਹੀਦੀ ਹੈ। ਇਸ ਕਰਕੇ ਮੇਰੇ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕਹਿੰਦੇ ਕਿ ਅਸੀਂ ਤੇਰਾਂ ਪਲੱਸ ਕਰਨਾ ਹੈ, ਦੋ ਸਾਲ ਦੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ, ਬਿਜਲੀ ਦਾ ਬਿੱਲ ਮਾਫ, ਰੋਜ਼ਗਾਰ ਦੇ ਰਹੇ, ਨੌਕਰੀਆਂ ਦੇ ਰਹੇ, ਮੁਹੱਲਾ ਕਲੀਨਿਕ, ਕਿਉਂਕਿ ਐਜੂਕੇਸ਼ਨ, ਹੈਲਥ ਐਂਡ ਰੋਜ਼ਗਾਰ। ਪੜ੍ਹਿਆ ਲਿਖਿਆ ਬੰਦਾ ਹੋਵੇ ਤਾਂ ਅੱਗੇ ਵੱਧਦਾ, ਸਿਹਤ ਠੀਕ ਹੋਵੇ ਤੇ ਕੰਮ ਕਰਦਾ, ਤੇ ਨੌਕਰੀ ਵੀ ਦਿੱਤੀ ਹੈ, ਰੋਜ਼ਗਾਰ ਵੀ ਦਿੱਤਾ। ਜੇ ਮੈਂ ਗਿਣਤੀਆਂ ਭਗਵੰਤ ਮਾਨ ਜੀ ਦੀਆਂ ਗਿਣਾਵਾਂ ਤੇ ਬਹੁਤ ਜ਼ਿਆਦੀਆਂ ਹਨ। ਇਸ ਕਰਕੇ ਤੇਰਾਂ ਪਲੱਸ ਅਸੀਂ ਆਪਣਾ ਦੋ ਸਾਲ ਦਾ ਮੁੱਖ ਮੰਤਰੀ ਸਾਹਿਬ ਦਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਤੇਰਾਂ ਪਲੱਸ ਦਾ।
ਆਮ ਆਦਮੀ ਪਾਰਟੀ ਕਹਿਣ ਤੋਂ ਭਾਵ ਹੈ ਕਿ ਜਿਹੜੀ ਵਿਕਾਸ ਦੇ ਨਾਂ ਤੇ ਵੋਟਾਂ ਲਏਗੀ।
ਵਿਕਾਸ, ਰੋਜ਼ਗਾਰ, ਐਜੂਕੇਸ਼ਨ, ਹੈਲਥ। ਮੈਂ ਤਾਂ ਪਹਿਲੀ ਤੁਹਾਨੂੰ ਦੱਸਤਾ ਵੀ ਅਸੀਂ ਸਭ ਤੋਂ ਪਹਿਲਾਂ ਸਾਡਾ ਨਾਰਾ ਸੀ ਤਿੰਨ ਸੌ ਯੂਨਿਟ ਮਾਫ। ਮਾਫ ਨਹੀਂ ਹੈ, ਸਾਡਾ ਪੰਫਲੇਟ ਛਪਿਆ, ਘਰ ਘਰ ਦੇ ਰਹੇ ਹਾਂ, ਤੇਰਾ ਅਸੀਂ ਦੇ ਰਹੇ ਹਾਂ ਨਾ ਤਿੰਨ ਸੌ ਯੂਨਿਟ ਮਾਫ। ਮਹੱਲਿਆਂ 'ਚ ਮੁਹੱਲਾ ਕਲੀਨਿਕ ਬਣੀ ਹੈ, ਦੱਸੋ ਨਹੀਂ ਬਣੀ? ਇਲਾਜ ਨਹੀਂ ਹੋ ਰਿਹਾ ਲੋਕਾਂ ਦਾ? ਹੋ ਰਿਹਾ ਨਾ?
ਹਾਂਜੀ।
ਤੇ ਇਸ ਕਰਕੇ ਅਸੀਂ ਕੰਮ ਤੇ ਵੋਟ ਮੰਗਣੀ ਹੈ, ਤਾਂ ਅਸੀਂ ਕਹਿ ਰਹੇ ਹਾਂ ਮਤਲਬ ਕਿ ਤੇਰਾਂ ਪਲੱਸ। ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਇਹ ਦੇਖੋ, ਅਸੀਂ ਲੋਕਾਂ ਦੇ ਘਰ ਘਰ ਲੈ ਕੇ ਜਾ ਰਹੇ ਹਾਂ। ਜਿਹੜਾ ਕੰਮ ਹੋ ਗਿਆ, ਇਹ ਪੂਰਾ ਇਹਦੇ 'ਚ ਲਿਖਿਆ ਹੈ, ਇਹ ਕੰਮ ਸਾਰੇ ਹੋ ਗਏ ਹੈ, ਜਿਹੜਾ ਰਹਿੰਦਾ ਹੀ ਨੋਟ ਕਰ ਰਹੇ ਹਾਂ। ਕੋਈ ਹੋਰ ਵੀ ਛੋਟਾ ਮੋਟਾ ਲੋਕਲ ਨਗਰ ਨਿਗਮ ਦਾ ਹੋਰ ਕੋਈ ਕਾਰੋਬਾਰ ਹੈ, ਕੰਮ ਰਹਿੰਦਾ, ਅਸੀਂ ਨੋਟ ਕਰ ਰਹੇ, ਉਹ ਵੀ ਜਾ ਕੇ ਕਰਵਾਉਂਦੇ ਹਾਂ। ਇਸ ਕਰਕੇ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ ਔਰ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਇਹ ਮਾਣ ਦਿੱਤਾ, ਮੇਰੀ ਪਾਰਟੀ ਨੇ, ਮੇਰੇ ਲੀਡਰਾਂ ਨੇ, ਮੈਂ ਤੇ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਮੈਂ ਪੂਰਾ ਖਰਾ ਉਤਰਾਂਗਾ। ਉਹ ਮੇਰੇ ਜਿਹੜੇ ਸਮਰਥਕ ਹੈ, ਜਿੱਦਾਂ ਦੀ ਮੇਰੀ ਅਨਾਉਂਸਮੈਂਟ ਹੋਈ ਹੈ ਕਿ ਕਾਫੀ ਲੋਕ ਜਿੱਦਾਂ ਐਸਸੀ ਸਾਡੇ ਆਲ ਇੰਡੀਆ ਸ਼ਡਿਊਲ ਕਾਸਟ ਜਿਹੜੀ ਸੰਸਥਾ ਹੈ, ਫਾਊਂਡੇਸ਼ਨ ਹੈ, ਉਹਦੇ ਚੇਅਰਮੈਨ ਸਾਹਿਬ ਅੱਜ ਦਸ ਦਿਨ ਤੋਂ ਮੇਰੇ ਕੋਲ ਟਾਈਮ ਮੰਗ ਰਹੇ ਸੀ, ਮੈਂ ਸਨਮਾਨਿਤ ਕਰਨਾ। ਹੋਰ ਵੀ ਮੇਰੇ ਸਮਾਜ ਦੀਆਂ, ਪੰਜਾਬ ਦੀਆਂ, ਜ਼ਿਲ੍ਹੇ ਦੀਆਂ ਜਥੇਬੰਦੀਆਂ ਕਹਿੰਦੀਆਂ ਤੁਹਾਨੂੰ ਸਨਮਾਨਿਤ ਕਰਨਾ। ਮੈਂ ਆਪਣੀ ਪਾਰਟੀ ਦੇ ਕੰਮ ਨੂੰ ਪਹਿਰਾ ਦੇਣਾ। ਮੈਨੂੰ ਪਾਰਟੀ ਨੇ ਵਿਧਾਨ ਸਭਾ ਹਲਕਾ ਨਾਰਥ ਦੇ ਵਿੱਚ ਪ੍ਰਭਾਰੀ ਲਗਾਇਆ ਹੈ, ਜਿਹਦੇ 'ਚ ਅਸੀਂ ਡੋਰ ਟੂ ਡੋਰ ਜਾ ਕੇ ਆਪਣੇ ਕੰਮ ਨੂੰ ਕੰਪਲੀਟ ਕਰਨਾ ਹੈ। ਡਾਕਟਰ ਸੰਦੀਪ ਪਾਠਕ ਜੀ ਨੇ ਮੇਰੀ ਡਿਊਟੀ ਲਾਈ ਹੈ ਨਾਰਥ ਵਿੱਚ ਪ੍ਰਭਾਰੀ। ਮੇਰੇ ਕੋਲ ਸੱਤ ਵਾਰਡਾਂ ਉੱਥੇ, ਤਾਂ ਅਸੀਂ ਲੋਕਾਂ ਦੇ ਘਰਾਂ 'ਚ ਜਾ ਕੇ ਇਹ ਸਰਕਾਰ ਦੀਆਂ ਉਪਲਬਧੀਆਂ ਦੱਸਦੇ ਹਾਂ। ਤੀਹ ਮਾਰਚ ਨੂੰ ਇਹ ਪ੍ਰੋਗਰਾਮ ਖਤਮ ਹੋਣਾ। ਸਾਡੇ ਸੰਦੀਪ ਪਾਠਕ ਜੀ ਨੇ, ਸਾਡੇ ਨੇਤਾ ਨੇ ਕਿਹਾ ਕਿ ਜਿਹੜਾ ਵੀ ਪ੍ਰਭਾਰੀ ਜਿਹੜਾ ਵੀ ਪ੍ਰਭਾਰੀ ਵਿਧਾਨ ਸਭਾ ਦਾ ਵਿਧਾਨ ਸਭਾ ਦਾ ਜਿਹੜਾ ਬਲਾਕ ਪ੍ਰਧਾਨ, ਉਹ ਵਿਧਾਨ ਸਭਾ ਦਾ ਜਿਹੜਾ ਸੈਕਟਰੀ ਜਾਂ ਕੋਈ ਵੀ ਵਲੰਟੀਅਰ ਜਾਂ ਕੈਂਡੀਡੇਟ ਜਿਹੜਾ ਕਾਰਪੋਰੇਸ਼ਨ ਦਾ ਇਲੈਕਸ਼ਨ ਲੜਨਾ ਹੈ, ਜਿਹੜੇ ਆਪਣੇ ਕੰਮ ਨੂੰ ਸੌ ਪਰਸੈਂਟ ਕਰਕੇ ਜਾਏਗਾ ਤੀਹ ਮਾਰਚ ਨੂੰ, ਤਾਂ ਡਾਕਟਰ ਸੰਦੀਪ ਪਾਠਕ ਜੀ ਨਾਲ ਉਹਨਾਂ ਦੀ ਮੀਟਿੰਗ ਹੋਏਗੀ, ਚਾਹ ਹੋਏਗੀ ਔਰ ਜੋ ਉਹਨਾਂ ਦੀ ਪਾਵਰ 'ਚ ਹੋਏਗਾ, ਉਹ ਡਾਕਟਰ ਸਾਹਿਬ ਸਾਡੇ ਸੰਦੀਪ ਪਾਠਕ ਜੀ ਉਹਨੂੰ ਦੇਣਗੇ ਵੀ ਜੋ ਮੰਗੇਗਾ। ਉਸ ਕੰਮ ਨੂੰ ਫਤਿਹ ਕਰਨ ਵਾਸਤੇ ਲੱਗੇ ਆ ਜੀ।
ਹਾਂਜੀ ਚੀਮਾ ਸਾਹਿਬ, ਅੱਜ ਹੰਸ ਜੀ ਨੂੰ ਸਨਮਾਨਿਤ ਕਰਨ ਵਾਸਤੇ ਆਏ ਜੀ, ਕੀ ਕਹਿਣਾ ਚਾਹੋਗੇ?
ਹੰਸ ਜੀ ਸਾਡੇ ਪੁਰਾਣੇ ਨੇਤਾ ਨੇ ਔਰ ਸਾਡੇ ਰਾਜਨੀਤਿਕ ਗੁਰੂ ਨੇ। ਜਿਸ ਦਿਨ ਦੇ ਪੰਜਾਬ ਦੇ ਉਹਨਾਂ ਨੂੰ ਪ੍ਰਭਾਵੀ ਲਗਾਇਆ, ਪ- ਪ੍ਰਧਾਨ ਲਗਾਇਆ ਗਿਆ ਹੈ, ਅਸੀਂ ਉਸ ਦਿਨ ਤੋਂ ਇਹਨਾਂ ਕੋਲ ਟਾਈਮ ਮੰਗਣ ਦੇ ਸੀ ਤਾਂ ਕਿ ਇਹਨਾਂ ਦੇ ਚਰਨਾਂ 'ਤੇ ਨਤਮਸਤਕ ਹੋ ਸਕੀਏ ਔਰ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੀਏ ਔਰ ਸਾਨੂੰ ਰਾਜਨੀਤੀ ਦੇ ਵਿੱਚ ਸਾਡੀ ਉਂਗਲ ਫੜ ਕੇ ਔਰ ਅੱਗੇ ਨੂੰ ਤੋਰਨ ਵਾਲੇ ਸਾਡੇ ਰਾਜਨੀਤਿਕ ਗੁਰੂ ਨੇ। ਅਸੀਂ ਇਹਨਾਂ ਦਾ ਜੀ ਆਇਆਂ ਔਰ ਮਾਣ ਧੰਨਵਾਦ ਕਰਨ ਆਏ ਸਾਂ ਕਿ ਤਾਂ ਕਿ ਸਾਨੂੰ ਟਾਈਮ ਜ਼ਰੂਰ ਦਿੰਦੇ ਰਿਹਾ ਕਰੋ ਔਰ ਆਸ਼ੀਰਵਾਦ ਪ੍ਰਾਪਤ ਕਰਨ ਆਏ ਸਾਂ ਜੀ ਔਰ।